ਜੀ ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਆਏ ਸੀ ਇੱਥੇ ਫਤਿਹਗੜ੍ਹ ਸਾਹਿਬ ਮੁੰਡੇ ਦਾ ਰਿਸ਼ਤਾ ਕਰਵਾਉਣ। ਤੇ ਬਾਕੀ ਜਿਹੜੀ ਮੂਹਰਲੀ ਮੀਟਿੰਗ ਹੈ, ਅਗਲੀ ਮੀਟਿੰਗ ਤੁਹਾਡੇ ਨਾਲ ਜ਼ਰੂਰ ਆਪਾਂ ਲਾਈਵ ਹੋਵਾਂਗੇ। ਤੇ ਵਧਾਈਆਂ ਵਧੂਈਆਂ ਇਹਦੇ ਉੱਤੇ ਲਿਖ ਦਿਆ ਕਰੋ। ਜਿਹੜਾ ਆਪਾਂ ਨੂੰ ਰਿਸ਼ਤਾ ਦੇਖ ਕੇ ਖੁਸ਼ ਹੁੰਦਾ ਉਹਦਾ ਵਧਾਈਆਂ ਲਿਖ ਦਿਆ ਕਰੋ, ਜਿਹੜਾ ਮੱਚਦਾ ਤੇ ਉਹ ਤੁਸੀਂ ਰਹਿਣ ਦਿਆ ਕਰੋ, ਠੀਕ ਹੈ? ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਹੋਰ ਵੀਰ ਆਏ ਆ ਤੇ ਆਪਣੇ ਕੋਲੇ ਉਹ ਵੀ ਕੈਨੇਡਾ ਦਾ PR ਹੈ ਜੀ। ਉਹਨੂੰ ਕੁੜੀ ਚਾਹੀਦੀ ਹੈ, BA ਕਰੀ ਹੋਵੇ ਭੈਣ ਦੀ, ਕੋਈ ਵੀ ਕੁੜੀ ਆ BA ਕਰੀ ਹੋਵੇ, 26 ਕੁ ਸਾਲ ਏਜ ਹੈ ਵੀਰ ਦੀ, ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ। ਤੇ 1.5 ਕੁ ਕਿੱਲਾ ਜ਼ਮੀਨ ਹੈ ਵੀਰ ਕੋਲੇ, ਦੋ ਭਾਈਆਂ ਕੋਲੇ 1.5 ਕਿੱਲਾ ਜੀ। ਇੱਕ ਦਾ ਇੱਥੇ ਕੰਮ ਵਧੀਆ ਤੇ ਇੱਕ ਆਪਦਾ ਕੈਨੇਡਾ ਦੇ ਵਿੱਚ PR ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਬਹੁਤ ਦਿਨ ਹੋ ਗਏ ਮੈਂ ਰਿਸ਼ਤੇ ਦੇ ਪ੍ਰਤੀ ਵੀਡੀਓ ਨਹੀਂ ਪਾਈਆਂ ਤੇ ਆਪਣੇ ਕੋਲੇ ਡਾਟੇ ਇਕੱਠੇ ਹੋਏ ਪਏ ਨੇ, ਇਸ ਕਰਕੇ ਮੇਰੀ ਗੱਲ ਧਿਆਨ ਨਾਲ ਸੁਣੋ ਜੀ। ਆਪਣੇ ਕੋਲੇ ਮੁੰਡਾ ਕੈਨੇਡਾ ਦਾ PR ਆ, 90 ਵਰਥ ਹੈ ਮੁੰਡੇ ਦਾ। ਮੁੰਡੇ ਨੂੰ 3 ਕੁ ਕਿੱਲੇ ਪੈਲੀ ਆਉਂਦੀ ਹੈ ਜੀ, ਵਧੀਆ ਪਰਿਵਾਰ ਚੋਂ ਹੈ ਤੇ ਕੁੜੀ ਆਪਾਂ ਨੂੰ BSc ਚਾਹੀਦੀ ਹੈ, BSc nursing ਚਾਹੀਦੀ ਹੈ ਕੁੜੀ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਪੰਡਤਾਂ ਦਾ ਮੁੰਡਾ ਆਇਆ ਜੀ, ਸਾਰ ਸੂਤਰ ਪੰਡਤਾਂ ਦਾ ਮੁੰਡਾ, ਵਧੀਆ ਰਿਚ ਫੈਮਿਲੀ ਚੋਂ ਹੈ। ਮੁੰਡੇ ਦੇ ਆਪਦੇ ਹੋਟਲ ਨੇ ਵੱਡੇ ਵੱਡੇ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕੋਈ ਸਾਰ ਸੂਤਰਾਂ ਦੀ ਕੁੜੀ ਸੋਹਣੀ ਹੋਵੇ ਤੇ BA ਕਰੀ ਹੋਵੇ ਕੁੜੀ ਦੀ, ਸੋਹਣੀ ਸੁਨੱਖੀ ਹੋਵੇ ਤੇ ਜ਼ਿਆਦਾ ਪੜ੍ਹੀ ਹੋਵੇ। ਵੀਰ ਦੀ ਇੰਨੀ ਕੁ ਡਿਮਾਂਡ ਹੈ, ਕੋਈ ਮੰਗ ਡਿਮਾਂਡ ਨਹੀਂ ਹੈਗੀ। ਵਿਆਹ ਵਧੀਆ ਕਰਾਉਣਗੇ ਜੀ ਪੈਲਸ ਦੇ ਵਿੱਚ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਭੈਣ ਦਾ ਮੈਨੂੰ ਅੱਜ ਫੇਰ ਫੋਨ ਆਇਆ ਜੀ ਤੇ ਉਹਨਾਂ ਤੋਂ ਵੀ ਕਿਸੇ ਨੇ 5000 ਰੁਪਈਆ ਪਵਾ ਲਿਆ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਏਕਣ ਦੇਖੇ ਬੁੱਝੇ ਕਿਸੇ ਨੂੰ ਪੈਸੇ ਨਾ ਪਾਓ। ਤੇ ਮੇਰੀ ਕੋਈ ਹੋਰ ਆਈਡੀ ਨਹੀਂ, ਮੇਰੀ ਇਹੀ ਰੁਪਿੰਦਰ ਕੌਰ ਸਮਰਾਈ ਆਈਡੀ ਹੈ। ਤੇ ਮੈਂ ਇੱਕ ਨੰਬਰ ਹੋਰ ਜੀ, ਮੈਂ ਕਿਸੇ ਦੀ ਫੋਟੋ ਲਾ ਕੇ ਨਹੀਂ ਪਾਉਂਦੀ ਵੀਡੀਓ, ਮੈਂ ਕਿਸੇ ਦੀ ਫੋਟੋ ਨਹੀਂ ਪਾਉਂਦੀ। ਜੇ ਕੋਈ ਫੋਟੋ ਲਾ ਕੇ ਵੀਡੀਓ ਪਾਊ ਤਾਂ ਉਹ ਫੇਕ।
ਗਰਮੀ ਬੜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅਸੀਂ ਚੱਲੇ ਆਂ ਮਾੜੀ ਤੇ ਮੱਥਾ ਟੇਕਣ। ਉਹ ਮੇਰਾ ਕਾਕਾ ਬੈਠਾ ਪਿੱਛੇ, ਸਾਊ ਬਣਿਆ ਬੈਠਾ ਅੱਜ ਪਹਿਲੀ ਵਾਰ, ਇੰਨੇ ਸਾਊ ਆਪਾਂ ਹੈ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਰਿਸ਼ਤਾ ਕਰਾ ਕੇ ਇੱਕ ਪਾਸਿਓਂ ਤਾਂ ਆ ਗਏ ਵਾਪਸ ਤੇ ਹੁਣ ਆਪਾਂ ਚੱਲੇ ਆਂ ਰਾਏਕੋਟ ਬੱਸੀਆਂ ਤੇ ਉੱਥੇ ਆਪਣਾ ਰੱਖਿਆ ਹੋਇਆ ਹੋਰ ਕਿਸੇ ਫੈਮਿਲੀ ਨਾਲ ਦੇਖ ਦਖਈਆ। ਤੇ ਤੁਸੀਂ ਮੈਨੂੰ ਵਧਾਈਆਂ ਦਿੰਦੇ ਰਿਹਾ ਕਰੋ, ਕਹਿੰਦੇ ਸੀ ਨਾ ਵੀ ਰੁਪਿੰਦਰ ਰਿਸ਼ਤਾ ਨਹੀਂ ਕਰਾਉਂਦੀ। ਹੁਣ ਜੇ ਅਗਲਾ ਗਾਹਾਂ ਮੰਨ ਗਿਆ ਵੀ ਅਸੀਂ ਕੈਮਰੇ ਦੇ ਵਿੱਚ ਆਉਣ ਨੂੰ ਤਿਆਰ ਹਾਂ, ਤਾਂ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ। ਜੇ ਅਗਲਾ ਨਾ ਮੰਨਿਆ ਤਾਂ ਫਿਰ ਮੈਂ ਆਪਦੀ ਵੀਡੀਓ ਪਾ ਦੂੰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਏ ਹਾਂ ਅਸੀਂ ਇੱਥੇ ਦੇਖ ਦਿਖਈਆ ਕਰਾਉਣ। ਕੁੜੀ ਤੇ ਮੁੰਡੇ ਨੂੰ ਅਸੀਂ ਨਹੀਂ ਦਿਖਾਵਾਂਗੇ ਤੇ ਇੱਕ ਆਪਣੇ ਨਾਲ ਜਿਹੜੀ ਭੈਣ ਆ ਵਿਚੋਲਣ, ਉਹਨੂੰ ਆਪਾਂ ਜ਼ਰੂਰ ਦਿਖਾਵਾਂਗੇ। ਆਹ ਦੇਖੋ, ਆਹ ਬੈਠੇ ਨੇ ਇੱਧਰ, ਮਿਲ ਸਕਦੇ ਹੋ ਤੁਸੀਂ। ਤੇ ਮਾੜੀਆਂ ਮੋਟੀਆਂ ਵਧਾਈਆਂ ਵਧੂਈਆਂ ਲਿਖ ਦਿਆ ਕਰੋ, ਮੱਚਿਆ ਨਾ ਕਰੋ ਦੇਖ ਕੇ। ਜਦੋਂ ਮੈਂ ਰਿਸ਼ਤਾ ਕਰਾਉਣ ਆਉਂਦੀ ਹੁੰਦੀ ਹਾਂ, ਮਤਲਬ ਖੁੱਲ੍ਹ ਕੇ ਵਧਾਈਆਂ ਵਧੂਈਆਂ ਲਿਖ ਦਿਆ ਕਰੋ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ। ਓਕੇ ਜੀ, ਧੰਨਵਾਦ।